ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ corn chat ਬਹੁਤ ਵਧੀਆ ਤਰੀਕੇ ਦੇ ਨਾਲ, ਜਿਹਦੇ ਲਈ ਆਪਾਂ ਲਈਆਂ ਨੇ ਛੱਲੀਆਂ। ਇਹਨੂੰ ਪੰਜਾਬੀ 'ਚ ਛੱਲੀਆਂ ਵੀ ਕਹਿੰਦੇ ਨੇ, ਠੀਕ ਹੈ ਜੀ। ਇਹਨੂੰ ਇਹਦਾ ਆਪਾਂ ਚੰਗੀ ਤਰ੍ਹਾਂ ਛਿਲਕਾ ਉਤਾਰ ਲਾਂਗੇ। ਛਿਲਕਾ ਉਤਾਰ ਕੇ ਇਹਨੂੰ ਬਿਲਕੁਲ ਆਪਾਂ ਕਰਾਂਗੇ ਸਾਫ਼। ਜਿਹੜੇ ਇਹਦੇ ਉੱਪਰ ਵਾਲ ਜੇ ਹੁੰਦੇ, ਉਹ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਉਤਾਰ ਲਾਂਗੇ। ਬਹੁਤ ਵਧੀਆ ਬਣ ਕੇ ਚਾਟ ਆਪਾਂ ਕਰਾਂਗੇ ਤਿਆਰ। ਬੱਚਿਆਂ ਨੂੰ ਬਹੁਤ ਪਸੰਦ ਆਊਗੀ, ਆਪਣੇ ਸਰੀਰ ਲਈ ਬਹੁਤ ਬੈਸਟ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਇਸੇ ਤਰ੍ਹਾਂ ਇਹਦੇ ਸਾਰੇ ਛਿਲਕੇ ਉਤਾਰ ਲੈਣੇ ਆ ਤੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਛੱਲੀਆਂ ਨੂੰ ਸਾਫ਼ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਸਾਰੀਆਂ ਛੱਲੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਇਹ ਆਪਣੇ ਕੋਲ ਇੱਕ ਕਿਲੋ ਛੱਲੀ ਹੈ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਵਿਚਾਲੋਂ ਸੈਂਟਰ ਚੋਂ ਦੋ ਪਾਰਟ ਕਰ ਲੈਣੇ ਇਹਦੇ। ਇਸੇ ਤਰੀਕੇ ਨਾਲ ਤੁਸੀਂ ਤੋੜ ਲਿਓ, ਠੀਕ ਹੈ ਜੀ, ਤਾਂ ਕਿ ਆਪਾਂ ਨੂੰ ਜਦੋਂ ਛੱਲੀਆਂ ਉਬਾਲਾਂਗੇ, ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਾਂ ਛੱਲੀਆਂ ਉਬਾਲ ਸਕੀਏ, ਠੀਕ ਹੈ ਜੀ। ਤੇ ਇੱਧਰ ਗੈਸ ਤੇ ਆਪਾਂ ਹੁਣ ਪਾਣੀ ਉਬਾਲਣ ਲਈ ਰੱਖਤਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਤਾ ਸੀਗਾ ਆਪਾਂ, ਤੇ ਹੁਣ ਇਹਦੇ ਵਿੱਚ ਆਪਾਂ ਸਾਰੀਆਂ ਛੱਲੀਆਂ ਨੂੰ ਐਡ ਕਰਾਂਗੇ। ਗੈਸ ਆਪਾਂ ਫੁੱਲ ਰੱਖਾਂਗੇ ਤਾਂ ਕਿ ਇਹਦੇ ਚੰਗੀ ਤਰ੍ਹਾਂ ਆਪਾਂ ਕਾਫੀ ਉਬਾਲੇ ਆਉਣਗੇ ਇਹਦੇ ਆਪਾਂ, ਤਾਂ ਕਿ ਛੱਲੀਆਂ ਜਿੰਨਾ ਚਿਰ ਆਪਣੀਆਂ ਛੱਲੀਆਂ ਬਿਲਕੁਲ ਪੋਲੀਆਂ ਨਹੀਂ ਹੋ ਜਾਂਦੀਆਂ ਨੇ, ਇਹਦੇ ਦਾਣੇ ਬਿਲਕੁਲ ਨਰਮ ਨਹੀਂ ਹੋ ਜਾਂਦੇ, ਓਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲੀ ਜਾਣਾ, ਠੀਕ ਹੈ ਜੀ। ਇਹਦਾ ਕੱਚਾਪਨ ਨਹੀਂ ਹੋਣਾ ਚਾਹੀਦਾ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਸੇਂਧੇ ਨਮਕ ਦੀ ਐਡ ਕੀਤਾ ਹੈ ਤਾਂ ਕਿ ਆਪਣੀਆਂ ਛੱਲੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣ। ਲਓ ਜੀ, ਆਪਾਂ ਇਹਨੂੰ ਢੱਕਤਾ ਤੇ ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਚੰਗੀ ਤਰ੍ਹਾਂ ਉਬਾਲਣਾ, ਠੀਕ ਹੈ ਜੀ, ਤਾਂ ਕਿ ਜਿੰਨਾ ਤੱਕ ਆਪਣੇ ਛੱਲੀਆਂ ਬਹੁਤ ਵਧੀਆ ਬਣ ਕੇ ਨਰਮ ਨਰਮ ਦਾਣਾ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢਾਂਗੇ। ਲਓ ਜੀ, ਇਸੇ ਤਰੀਕੇ ਨਾਲ ਤੁਸੀਂ ਸਾਰੀਆਂ ਛੱਲੀਆਂ ਨੂੰ ਉਬਾਲਣਾ। ਛੱਲੀਆਂ ਆਪਣੀਆਂ ਬਣ ਚੁੱਕੀਆਂ ਨੇ ਤੇ ਆਪਾਂ ਇੱਧਰ ਹੁਣ ਕਰਦੇ ਹਾਂ ਚਾਟ ਦੀ ਸਮਾਨ ਦੀ ਤਿਆਰੀ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਪਿਆਜ਼, ਇੱਕ ਖੀਰਾ ਤੇ ਇੱਕ ਹੀ ਟਮਾਟਰ। ਮੇਜ਼ਰਮੈਂਟ ਦੇ ਹਿਸਾਬ ਨਾਲ ਤੁਸੀਂ ਆਪਣੇ ਹਿਸਾਬ ਨਾਲ ਸਮਾਨ ਲੈ ਸਕਦੇ ਹੋ। ਤੇ ਸਾਰੀਆਂ ਛੱਲੀਆਂ ਨੂੰ ਆਪਾਂ ਹੁਣ ਜਦੋਂ ਠੰਡੀਆਂ ਹੋ ਗਈਆਂ ਨੇ ਤੇ ਇਹਦੇ ਸਾਰੇ ਦਾਣੇ ਕੱਢ ਲੈਣੇ ਆ। ਇੱਕ ਫਰਾਈ ਪੈਨ ਦੇ ਵਿੱਚ ਆਪਾਂ ਹਲਕੇ ਜਿਹੇ ਹੱਥਾਂ ਨਾਲ ਸਾਰੇ ਦਾਣਿਆਂ ਨੂੰ ਇਸੇ ਤਰੀਕੇ ਨਾਲ ਕੱਢ ਲੈਣਾ। ਹਾਂਜੀ, ਤੁਸੀਂ ਵੀ ਇਸੇ ਤਰੀਕੇ ਨਾਲ ਛੱਲੀਆਂ ਨੂੰ ਠੰਡੀਆਂ ਕਰਕੇ ਚੰਗੀ ਤਰ੍ਹਾਂ ਫੇਰ ਹੀ ਤੁਸੀਂ ਇਹਦੇ ਦਾਣੇ ਕੱਢਣੇ ਆ। ਜੇ ਤੁਸੀਂ ਇਹਦੇ ਗਰਮ ਗਰਮ ਛੱਲੀਆਂ ਦੇ ਦਾਣੇ ਕੱਢੋਗੇ ਤਾਂ ਉਹ ਸਾਰੇ ਟੁੱਟ ਜਾਣਗੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪ ਇਸੇ ਤਰੀਕੇ ਨਾਲ ਆਪਾਂ ਸਾਰੇ ਦਾਣੇ ਕੱਢ ਲਏ ਨੇ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਚ ਪਾਤੇ ਨੇ ਪਿਆਜ਼।
ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਬਾਕੀ ਦਾ ਵੀ ਜਿਹੜਾ ਆਪਾਂ ਸਮਾਨ ਕੱਟ ਕੇ ਰੱਖਿਆ ਹੋਇਆ ਸੀ। ਇੱਕ ਖੀਰਾ ਪਾਤਾ ਆਪਾਂ, ਠੀਕ ਹੈ ਜੀ। ਇੱਕ ਹੀ ਪਾਇਆ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਹੀ ਕੱਟ ਲਈਆਂ ਸੀ, ਠੀਕ ਹੈ ਜੀ। ਜੇ ਤੁਹਾਨੂੰ ਵਧੀਆ ਲੱਗਦੀਆਂ ਹਰੀਆਂ ਮਿਰਚਾਂ ਤੁਸੀਂ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਵਧੀਆ ਲੱਗਦੀਆਂ ਤੁਸੀਂ ਉਹਨੂੰ ਨਹੀਂ ਵੀ ਪਾ ਸਕਦੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਜਦ ਵੀ ਤੁਹਾਨੂੰ ਦੁਪਹਿਰ ਦੇ ਟਾਈਮ ਕਿਸੇ ਵੀ ਟਾਈਮ ਭੁੱਖ ਲੱਗਦੀ ਹੈ ਤਾਂ ਤੁਸੀਂ ਇਹ ਡਿਸ਼ ਤਿਆਰ ਕਰ ਸਕਦੇ ਹੋ। ਆਪਾਂ ਅੱਧਾ ਕੁ ਚਮਚੇ ਤੋਂ ਘੱਟ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ। ਨਾਲ ਹੀ ਪਾ ਦਾਂਗੇ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਨਮਕ ਦਾ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਇਓ, ਥੋੜਾ ਜ਼ਿਆਦਾ ਆਪਾਂ ਬਾਅਦ ਵਿੱਚ ਵੀ ਦੁਬਾਰਾ ਐਡ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਪਹਿਲੇ ਹੀ ਜ਼ਿਆਦਾ ਨਮਕ ਪਾਤਾ ਤੇ ਬਾਅਦ ਵਿੱਚ ਫਿਰ ਉਹ ਬਹੁਤ ਉਹਦਾ ਖਾਰਾਪਨ ਹੋ ਜਾਊਗਾ। ਇਸੇ ਕਰਕੇ ਸਭ ਤੋਂ ਪਹਿਲਾਂ ਤੁਸੀਂ ਨਮਕ ਨੂੰ ਘੱਟ ਹੀ ਰੱਖਿਓ, ਕਿਉਂਕਿ ਨਮਕ ਤਾਂ ਦੁਬਾਰਾ ਪੈ ਸਕਦਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਆਪਾਂ ਨੂੰ ਥੋੜਾ ਜਿਹਾ ਨਮਕ ਘੱਟ ਲੱਗਿਆ, ਆਪਾਂ ਦੁਬਾਰਾ ਫਿਰ ਇਹਦੇ ਵਿੱਚ ਨਮਕ ਨੂੰ ਐਡ ਕਰਤਾ। ਲਓ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ। ਇੱਕ ਨਿੰਬੂ ਪੂਰਾ ਆਪਾਂ ਇਹਦੇ ਵਿੱਚ ਐਡ ਕਰਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਕੱਟ ਲਿਆ ਸੀ ਤੇ ਤੁਸੀਂ ਇਹਦੇ ਬੀ ਨਿਕਾਲ ਲਿਓ, ਠੀਕ ਹੈ ਜੀ। ਬੀ ਕੱਢ ਕੇ ਆਪਾਂ ਦੋ ਇੱਕ ਨਿੰਬੂ ਪੂਰਾ ਇਹਦੇ ਵਿੱਚ ਆਪਾਂ ਚਾਟ ਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਕਿਉਂਕਿ ਹਰ ਚੀਜ਼ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਪਾਵਾਂਗੇ ਫਿਰ ਹੀ ਚੀਜ਼ tasty ਬਣਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਪਾ ਦਾਂਗੇ ਹਰਾ ਧਨੀਆ। ਹਰੇ ਧਨੀਏ ਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ ਬਾਹਰ। ਇਸੇ ਤਰੀਕੇ ਨਾਲ ਤੁਸੀਂ ਸਮਾਨ ਨੂੰ ਆਪਣੇ ਹਿਸਾਬ ਨਾਲ ਹੀ ਪਾਣਾ, ਠੀਕ ਹੈ ਜੀ। ਲਓ ਜੀ, ਕਿੰਨੀ ਵਧੀਆ ਆਪਾਂ ਚਾਟ ਬਣ ਕੇ ਤਿਆਰ ਹੋਈ ਹੈ, ਬਹੁਤ ਵਧੀਆ ਹੈਲਦੀ। ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.